ਸਰ, ਮੇਰਾ ਨਾਮ ਰੋਹਿਤ ਕੁਮਾਰ ਆ, ਮੇਰੇ ਪਿਤਾ ਜੀ ਦਾ ਨਾਮ ਸੰਤੋਖ ਰਾਜ ਆ। ਉਹ ਰੱਖੜੀ ਤੋਂ ਪਹਿਲੇ 16 ਤਰੀਕ ਨੂੰ ਗਏ ਸੀਗੇ ਉਹ। ਤੇ ਉਸ ਤੋਂ ਬਾਅਦ ਸਾਡੀ ਗੱਲ ਜਿਹੜੀ ਹੋਈ ਆ ਉਹਨਾਂ ਨਾਲ, ਰੱਖੜੀ ਤੋਂ ਅਗਲੇ ਦਿਨ ਹੋਈ ਆ 10 ਤਰੀਕ ਨੂੰ, ਠੀਕ ਹੈ ਜੀ, 10 ਅਗਸਤ ਨੂੰ ਹੋਈ ਆ ਸਾਡੀ ਉਹਨਾਂ ਨਾਲ ਗੱਲ। ਉਸ ਤੋਂ ਬਾਅਦ ਲਾਸਟ ਟਾਈਮ ਜਿਹੜੀ ਗੱਲ ਹੋਈ ਆ, ਉਹ ਹੋਈ ਆ 23 ਨੂੰ ਉਹਨਾਂ ਨੇ ਗੱਲ ਕੀਤੀ ਔਰ 23 ਨੂੰ ਹੀ ਲੰਗਰ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ। ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ, ਕੰਪੈਲ ਕੀਤਾ ਉਹਨਾਂ ਨੂੰ ਕਿ ਸਾਡੇ ਨਾਲ ਬੈਠੋ, ਤੁਸੀਂ ਚਲੋ ਗੁਰਦਾਸਪੁਰ, ਗੱਡੀ 'ਚ ਜਗ੍ਹਾ ਹੈਗੀ ਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਜਾਓ, ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ 2 ਦਿਨ ਠਹਿਰ ਕੇ ਆ ਜਾਵਾਂਗਾ। ਤੇ ਉਸ ਤੋਂ ਬਾਅਦ ਸਰ 24 ਤਰੀਕ ਨੂੰ ਉੱਥੇ ਮਤਲਬ ਕਿ ਦੁਰਘਟਨਾ ਘਟ ਗਈ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ ਹੈਗਾ ਕਿੱਥੇ ਹੈਗੇ ਆ, ਕਿੱਥੇ ਨਹੀਂ। ਤੇ ਉਸ ਤੋਂ ਬਾਅਦ ਨਾ ਹੀ ਕਿਸੇ ਦਾ ਫੋਨ ਆਇਆ, ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉੱਥੋਂ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਕਿਤੇ ਨਹੀਂ ਉਹਨਾਂ ਨੂੰ ਵੇਖਿਆ। ਲੈਂਡ ਸਲਾਈਡਿੰਗ ਸਾਨੂੰ ਇਹ ਵਾ ਕਿ ਹਰਸਰ ਤੇ ਚਲੋ ਕਹਿੰਦੇ ਕਿ ਬਚਾ ਰਿਹਾ ਵਾ, ਉਹਨਾਂ ਨੂੰ ਹਰਸਰ ਹੀ ਦੇਖਿਆ ਗਿਆ। ਉਸ ਤੋਂ ਬਾਅਦ ਸਾਨੂੰ ਇਹ ਵਾ ਕਿ ਕਿਤੇ ਰਸਤੇ 'ਚ ਆਂਦੇ ਆਂਦੇ ਨਾ ਕੁਛ ਹੋ ਗਿਆ ਹੋਏ ਉਹਨਾਂ ਨੂੰ ਕੋਈ, ਜਿਸ ਤਰ੍ਹਾਂ ਵਾਪਸ ਆਂਦੇ ਆ ਹਰਸਰ ਤੋਂ ਭਰਮੌਰ ਤੱਕ ਲੋਕੀ ਪੈਦਲ ਆ ਰਹੇ ਸੀਗੇ।
ਮਾਤਾ ਜੀ ਨੇ ਦੱਸਿਆ ਲੰਗਰ ਵਾਲਿਆਂ ਨਾਲ ਜਾਂਦੇ ਰਹੇ ਆ।
ਪਹਿਲਾਂ ਜਾਂਦੇ।
ਲੰਗਰ ਵਾਲਿਆਂ ਨਾਲ ਗੱਲ ਹੋਈ ਹੈ, ਉਹ ਤੇ ਵਾਪਸ ਆ ਗਏ ਆ।
ਸਰ, ਲੰਗਰ ਵਾਲਿਆਂ ਨਾਲ ਐਰਕੀ ਨਹੀਂ ਗਏ ਹੈਗੇ, ਪਹਿਲੇ ਜਾਂਦੇ ਰਹੇ ਆ।
ਲੇਕਿਨ ਉਹਨਾਂ ਨੇ ਦੇਖਿਆ ਤੇ ਹੋਏਗਾ ਜਾਂ
ਹਾਂ, ਉਹਨਾਂ ਦੇ ਨਾਲ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਆ, ਉਹਨਾਂ ਨੇ ਹੀ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਈ ਸੀ ਤੇ ਉਹਨਾਂ ਨੇ ਹੀ ਫੋਟੋ ਖਿੱਚ ਕੇ ਸਾਨੂੰ ਪਾਈ ਸੀ ਕਿ ਠੀਕ ਆ ਇੱਥੇ। ਤੇ ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਜਿਹੜੀ 23 ਤਰੀਕ ਤੋਂ ਬਾਅਦ ਸਾਨੂੰ ਉਹਨਾਂ ਦਾ ਕੁਛ ਪਤਾ ਨਹੀਂ ਹੈਗਾ। ਕੱਲ੍ਹ ਮੈਨੂੰ ਇੱਕ ਨੰਬਰ ਆਇਆ ਸੀ।